ਉਹ ਕਿਵੇਂ ਰੁੱਸ ਕੇ ਜੇ ਬਹਿ ਗਈ ਅੰਦਰ?
ਕੀ ਦੱਸਾਂ,
ਹਾਂ
ਤਾਂ ਮਾਮਾ ਧੀਆਂ ਹੁਣ ਤਾਂ ਜ਼ਮੀਨ ਤੇ ਪਹੁੰਚ ਗਈਆਂ ਦੋਏ।
ਹਾਂ
ਪਹਿਲਾਂ ਤਾਂ ਕੱਲੀ ਜ਼ਮੀਨ ਕਹਿੰਦੀ ਆ, ਹੁਣ ਤਾਂ ਕਹਿੰਦੀ ਨਾ ਤਿੰਨ ਹਿੱਸੇ ਪਾਵਾਂਗੇ, ਨਾ ਘਰ ਵੰਡਾਂਗੇ।
ਹਾਂ, ਤਿੰਨ ਹਿੱਸੇ? ਤਿੰਨ ਹਿੱਸੇ ਕਾਹਦੇ?
ਹਾਂ, ਨਾ ਤਾਂ ਵੀ ਇੱਕ ਕੁੜੀ ਦਾ, ਇੱਕ ਆਪਦਾ ਮੰਮੀ ਪਵਾਊਗੀ ਤੇ ਇੱਕ ਤੇਰਾ।
ਹਾਂ ਹਾਂ,
ਹੁਣ ਤਾਂ ਕਹਿੰਦੇ ਤਿੰਨ ਹਿੱਸੇ ਪੈਣਗੇ ਕਹਿੰਦੀ ਜ਼ਮੀਨ 'ਚ ਵੀ, ਨਾਲੇ ਘਰ ਵੰਡਾਂਗੇ, ਕਹਿੰਦੇ ਅਸੀਂ ਤਾਂ ਆਪਦਾ ਕਿਤੇ ਹੋਰ ਜਾ ਕੇ ਰਹਾਂਗੇ।
ਕਰਨਾ ਮੈਂ ਤੇਰੀ ਗੱਲ ਕਰਨਾ, ਆਪਣੇ ਘਰੇ ਕੋਈ ਹੋਰ ਤਾਂ ਨਹੀਂ ਆਉਂਦਾ ਜਿਹੜੇ ਇਹਨਾਂ ਦੇ ਕੰਨ ਭਰਦਾ ਹੈਗਾ ਵੀ ਐਂ ਕਰੋ ਤੁਸੀਂ?
ਇਹੀ ਕੁੜੀਓ ਭਰਦੀ ਆ ਮੰਮੀ ਦੇ ਕੰਨ ਵੀ ਆਪਾਂ ਜ਼ਮੀਨ ਵੰਡ ਲੈਣੇ ਆ, ਵੀ ਆਪਾਂ ਕਿਤੇ ਜਾ ਕੇ ਹੋਰ ਰਹਿ ਲਾਂਗੇ ਬਾਹਰੇ, ਵੀ ਇਹਨਾਂ ਤੋਂ ਪਰਾਂ ਜਾਵਾਂਗੇ, ਵੀ ਮੈਂ ਸਹੁਰੇ ਤਾਂ ਜਾਂਦੀ ਨਹੀਂ।
ਹਾਂ, ਹੋਰ ਕਿੱਥੇ ਰਹਿਣਗੀਆਂ? ਨਹੀਂ, ਇਹਨੂੰ ਮਾਤਾ ਨੂੰ ਨਹੀਂ ਪਛਤਾਵਾ ਹੈਗਾ ਵੀ ਮੈਂ ਆਪਦੀ ਕੁੜੀ ਦਾ ਘਰ ਪੱਟ ਰਹੀ ਹਾਂ, ਹੋਰ ਕਿੱਥੇ ਰਹਿਣਗੀਆਂ?
ਇਹ ਕੋਈ ਨਹੀਂ ਉਹ ਕਰਦੀ, ਇਹ ਤਾਂ ਬਿਠਾ ਕੇ ਰੱਖੂ।
ਇਹ ਸਾਰੀ ਉਮਰ ਆਪਦੇ ਲਈ ਬਿਠਾ ਕੇ ਰੱਖੂ ਫਿਰ।
ਜਦੋਂ ਹੁਣ ਜ਼ਮੀਨ ਮੰਗਦੀ ਆ, ਹਿੱਸਾ ਪਵਾਉਂਦੀ ਆ ਆਪਦਾ ਕੁੜੀ ਨੂੰ।
ਹਾਂ, ਮੈਂ ਤੈਨੂੰ ਤਾਂ ਹੀ ਕਹਿਣਾ ਨਾ ਵੀ ਤੂੰ ਭਾਈ ਬੜਿਆ ਕੇ ਰੱਖ ਲਿਆ ਕਰ। ਹੁਣ ਆਪਣੇ ਕੋਲੇ ਡੂਢ ਕਿੱਲਾ ਰਹਿ ਜਾਊਗਾ, ਕੀ ਡੂਢ ਨਾਲ ਜਵਾਕ ਪੜਾਵਾਂਗੇ, ਕੀ ਕਰੇਂਗੇ ਤੂੰ?
ਹੋਰ ਫਿਰ ਇਹਨਾਂ ਦਾ ਕੀ ਕਰੀਏ ਆਪਾਂ?
ਤੂੰ ਵੀ ਨਹੀਂ ਹਟਦੀ ਹੈਗੀ, ਉਹਨਾਂ ਨਾਲ ਜੁੱਧ ਜੁੱਧ ਲਾਈ ਰੱਖਦੀ ਆ।
ਫਿਰ ਸਾਰਾ ਦਿਨ ਜਦੋਂ ਬੋਲਦੇ ਆ ਫਿਰ ਤਾਂ ਬੋਲਣਾ ਪਊ,
ਹਾਂ, ਬੋਲਣਾ ਪਊ ਫਿਰ ਭਾਈ। ਦੇਖ ਲੈ ਹੁਣ, ਦੇਖ ਲੈ ਤੇਰੇ ਮੂਹਰੇ ਤੈਨੂੰ ਕੀ ਕਹਿੰਦਾ, ਤੈਨੂੰ ਇਹ ਕਿਹਾ, ਮੈਨੂੰ ਤਾਂ ਕਿਹਾ ਵੀ ਨਹੀਂ ਹਲੇ। ਮੈਂ ਤਾਂ ਹੁਣ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮਾੜਾ ਜਿਹਾ ਕਰਨਾ ਪਿਆਰ ਨਾਲ ਬੜਿਆ ਕੇ ਰੱਖ ਲੈ, ਇੱਕ ਵਾਰੀ ਤੋਰਦੀ ਆਪਾਂ, ਚੱਲ ਕੋਈ ਦੇਖੀ ਜਾਊ ਕੀ।
ਤੈਨੂੰ ਕਹਿਣਗੀਆਂ ਤੂੰ। ਹੋਰ ਹੁਣ ਮੈਂ ਦੱਸ ਕੀ ਕਰਾਂ? ਉਹਨਾਂ ਦੇ ਚਾਹ ਪਾਣੀ ਟਾਈਮ ਤੇ ਕਰਦਾ ਨਹੀਂ, ਉਹਨਾਂ ਨੂੰ ਰੋਟੀ ਟੁੱਕ ਟਾਈਮ ਤੇ ਦਿੰਦੀ ਹਾਂ, ਕੱਪੜਾ ਲੀੜਾ ਧੋਤੇ ਤੋਂ ਦਿੰਦੀ ਹਾਂ, ਫਿਰ ਹੋਰ ਦੱਸ ਉਹਨਾਂ ਨੂੰ ਮੈਂ ਕੀ ਕਰਾਂ ਸਾਰਾ ਦਿਨ?
ਉਹ ਐਂ ਕਹਿਣਾ ਕਰਨਾ ਤੈਨੂੰ ਮੈਂ ਆਹੀ 5-4 ਦਿਨ ਬੜਿਆ ਕੇ ਰੱਖ ਲੈ, ਹੈਂ। ਉਦੋਂ ਬਾਅਦ ਆਪਾਂ ਹੀਲਾ ਕੋਈ ਕਰਦੇ ਨਾਲ ਤਾਂ ਮੈਂ ਮਾਮੇ ਨੂੰ ਫੋਨ ਕਰੂੰਗਾ ਵੀ ਪ੍ਰਾਹੁਣੇ ਨੂੰ ਲੈ ਕੇ ਭਾਈ ਤੂੰ ਆ ਜੀ। ਮੈਂ ਪੁੱਛਦਾ ਉਹਨੂੰ ਫੋਨ ਕਰਕੇ ਦੇਖਦਾ। ਤੈਨੂੰ ਐਂ ਕਹਿਣਾ ਵੀ ਕੇਰਾਂ ਬੜਿਆ ਕੇ ਤੋਰ ਦੀ, ਕੇਰਾਂ ਗੱਲ ਟਿਕ ਜੂ। ਜ਼ਮੀਨ ਜਮੂਨ ਵਾਲਾ ਕਿਹੜਾ ਲਿਆਂਦਾ ਹੁੰਦਾ, ਕੌਣ ਲਿਆਂਦਾ, ਹਲੇ ਉਹਨਾਂ ਦੇ ਅੰਦਰੋਂ ਹੀ ਗੁੱਸਾ ਹੈਗਾ ਸਹੁਰਿਆਂ ਵਾਲਾ, ਉਹੀ ਕਰੋੜ ਗੱਡੀਆਂ ਨੇ ਨੌਕਰਾਂ ਦੇ ਨੌਕਰ ਪੱਕੀਆਂ ਤਾਂ ਬੈਠੀਆਂ ਨੇ।
ਇਹ ਤਾਂ ਮੈਨੂੰ ਨੀ ਪਤਾ, ਉਹ ਤਾਂ ਦੋਏ ਮਾਮਾ ਦੀਆਂ ਭੱਖੀਆਂ ਬੈਠੀਆਂ ਨੇ।
ਉਹ ਮਾਤਾ ਦਾ ਵੀ ਹਲੇ ਸੁਰਤ ਹੈ ਨਹੀਂ ਗੀ, ਉਹਨੂੰ ਮਗਰੋਂ ਪਛਤਾਵਾ ਹੁੰਦਾ। ਤੜਕੇ ਮੇਰੇ ਕੋਲੇ ਵੀ ਗੱਲਾਂ ਕਰਦੀ ਸੀ, ਕਹਿੰਦੀ ਉਹਨਾਂ ਦੇ ਐਂ ਹੋ ਰਿਹਾ, ਉਹਨਾਂ ਦੇ ਐਂ ਹੋ ਰਿਹਾ। ਮੈਂ ਕਿਹਾ ਤੂੰ ਆਪਦੇ ਮੰਜੇ ਥੱਲੇ ਵੀ ਸੋਟੀ ਫੇਰ, ਆਪਦੇ ਮੰਜੇ ਥੱਲੇ ਵੀ ਸੋਟੀ ਫੇਰ, ਉਹਨਾਂ ਦੀ ਕੁੜੀ ਘਰੇ ਬੈਠੀ ਹੈ। ਕਹਿੰਦੀ ਲੈ ਹਾਂ ਵੀ ਤੇਰੇ, ਕਹਿੰਦੀ ਆਪਦੇ ਮੰਜੇ ਥੱਲੇ ਕਿੱਥੇ ਸੋਟੀ ਫੇਰਦੀ ਆ ਉਹ?
ਕਹਿ ਤੇਰੀ ਨਹੀਂ ਬੈਠੀ ਘਰੇ, ਤੇ 2 ਮਹੀਨਾ ਕੀ ਹੋਇਆ ਦੀ ਵਿਆਹ ਦਾ, 2 ਮਹੀਨੇ ਹੋ ਗਏ ਹੁਣ ਬੈਠੀ ਨੂੰ ਕਦੇ।
ਹੋਰ ਉਹ ਆਪਦੀ ਕਿੱਥੇ ਸੋਚਦੀ ਆ ਉਹ? ਆਪਦੀ ਇੰਨੀ ਅਕਲ ਹੋਵੇ ਫੇਰ ਕਾਹਨੂੰ ਫਿਰ ਘਰ ਨਾ ਬਸ ਜੇ। ਉਹ ਤਾਂ ਆਪਦਾ ਵੀ ਘਰ ਪੱਟਣ ਨੂੰ ਫਿਰਦੀ ਤੀ। ਲੈ ਮੈਂ ਤੈਨੂੰ ਭੇਜ ਦਿੱਤਾ ਸੀਗਾ, ਜੇ ਤੂੰ ਨਾ ਮੈਂ ਲੈ ਕੇ ਆਉਂਦਾ ਤੈਨੂੰ ਆਪਣਾ ਵੀ ਘਰ ਪੱਟਿਆ ਗਿਆ ਸੀ।
ਤੇ ਤੂੰ ਹੀ ਲੈ, ਮੈਂ ਤਾਂ ਆਉਂਦੀ ਨਹੀਂ ਤੀ ਜਿੰਨੇ ਕਰੇ ਜਾਂਦੀ ਨਹੀਂ ਤੀ।
ਉਹ ਚੱਲ ਮੈਨੂੰ ਐਂ ਸੀਗਾ ਵੀ ਘਰ ਬਸ ਜੂ, ਚੱਲ ਵਗ ਜੂਗੀ ਇਹ। ਮੈਂ ਤਾਂ ਹੀ ਤੈਨੂੰ ਕਹਿਣਾ ਕੋਈ ਸਕੀਮ ਲਾਉਂਦੇ ਆਪਾਂ, ਤੂੰ ਇਹਨੂੰ ਜਮੀ ਗੱਠ ਲੈ, ਪਿਆਰ ਨਾ ਕਰੇ ਕੋਈ। ਜੇ ਤੂੰ ਕਹਿੰਦੀ ਆ ਚੁੱਪ ਕਰਕੇ ਪਰਾਂ ਵਗ ਜਾਣਾ,
ਮੈਂ ਤਾਂ ਬਈ ਇਹਨਾਂ ਨਾਲ ਬਹੁਤ ਮੱਥਾ ਮਾਰ ਕੇ ਦੇਖ ਲਿਆ, ਤੂੰ ਨਹੀਂ ਤੈਨੂੰ ਭੇਜ ਦੇ, ਨਹੀਂ ਫਿਰ ਮੈਂ ਤਾਂ ਵਗ ਜੂੰਗੀ।
ਤੈਂ ਕਿਤੇ ਨਹੀਂ ਜਾਣਾ, ਤੂੰ ਠੀਕ ਹੈ? ਤੂੰ ਆਪਦਾ ਮਾੜਾ ਜਿਹਾ ਪਾਸਾ ਵੱਟ ਲੈ, ਮੈਂ ਕਰਦਾ ਮਾਮੇ ਨੂੰ ਫੋਨ। ਉਹ ਮੈਂ ਮਾਮੇ ਨੂੰ ਫੋਨ ਕਰੂੰਗਾ, ਕੋਈ ਗੱਲ ਨਹੀਂ, ਤੂੰ ਘਬਰਾ ਨਾ।
ਤੂੰ ਕਦੋਂ ਕਰੇਂਗਾ? ਤੂੰ ਮਾਮੇ ਨੂੰ ਹੁਣੇ ਪੁੱਛ ਫੋਨ ਲਾ ਕੇ, ਤੂੰ ਹੁਣੇ ਪੁੱਛ ਫੋਨ ਲਾ ਕੇ।
ਉਹ ਮੈਂ ਕਰ ਲੂੰ ਬਾਅਦ ਚ। ਲੈ, ਲਾ ਲੈਣਾ ਚੰਗਾ।
ਹੈਲੋ, ਹਾਂ ਮਾਮੇ, ਕਿੱਥੇ ਦੀਗਾ? ਉਹ ਤੂੰ ਖੇਤ ਕੂਤ ਨੂੰ ਰਹਿਣ ਦੇ ਯਾਰ, ਤੂੰ ਐਂ ਕਰ, ਮੈਂ ਤਾਂ ਕਹਿੰਦਾ ਤੀ ਉਰੇ ਆ ਜਾ ਤੂੰ, ਨਾਲੇ ਪ੍ਰਾਹੁਣੇ ਨੂੰ ਲਿਆਈ, ਆਪਾਂ ਕੋਈ ਗੱਲਬਾਤ ਕਰਦੇ ਆ, ਤਾਂ ਕਲੇਸ਼ ਵਧੀ ਜਾਂਦਾ ਯਾਰ। ਉਹ ਕਿਧਰੇ ਨਹੀਂ ਕਣਕ ਨੂੰ ਕੁਛ ਹੁੰਦਾ ਹੈਗਾ ਯਾਰ, ਕਿਧਰੇ ਨਹੀਂ ਕਣਕ ਨੂੰ ਤੇਰੀ ਨਹੀਂ ਕੁਛ ਹੁੰਦਾ, ਮੈਂ ਆਪੇ ਆ ਕੇ ਬਾਅਦ ਚ ਰਮਾ ਜੂੰਗਾ। ਇਹਦਾ ਜ਼ਮੀਨਾਂ ਦੀ ਗੱਲ ਪਹੁੰਚੀ ਖੜੀ ਹੈ ਤੇ ਕਹਿੰਦੇ ਪਹਿਲਾਂ ਦੋ ਹਿੱਸੇ ਕਹਿੰਦੇ, ਹੁਣ ਤਿੰਨ ਹਿੱਸੇ ਪਾਵਾਂਗੇ। ਉਹ ਤੂੰ ਕਿਧਰੇ ਨਹੀਂ ਯਾਰ, ਮੈਂ ਆਪੇ ਸਟਿਆ ਜੂ ਤੇ ਨਾਲ ਰੇਰੂ, ਤੂੰ ਜਮਾ ਨਾ ਟੈਨਸ਼ਨ ਕਰ। ਦੇਖ ਤੂੰ ਲੈ ਕੇ ਪ੍ਰਾਹੁਣੇ ਨਾਲ ਗੱਲ ਕਰ ਲੈ, ਕਹਿੰਦੇ ਭਈ ਆਪਾਂ ਚੱਲਾਂਗੇ ਅੱਜ। ਹਾਂ, ਉਹ ਇਹ ਕੰਮ ਨਿਬੜ ਜੇ ਲੈ ਤਾਂ ਦੇਖ ਤੇਰੀ ਇੱਜ਼ਤ ਰਹਿ ਜੂਗੀ। ਅਗਲਾ ਕਹਿੰਦਾ ਉਹ ਵੀ ਵਿੱਚ ਦੀ ਸਾਗ ਦੇ ਭਾਈ ਉਹਨਾਂ ਦੀ ਕੁੜੀ ਘਰੇ ਬੈਠੀ ਹੈ, ਪੂਰੇ ਪਿੰਡ 'ਚ ਸਾਨੂੰ ਵੀ ਬੇਸ਼ਰਮੀ ਆਉਂਦੀ ਹੈ ਹਨਾ। ਤੂੰ ਐਂ ਕਰ ਮਾਮਾ ਬਣ ਕੇ ਇਹ ਕੰਮ ਛੱਡ ਦੇ, ਮੈਂ ਤੇਰੇ ਨਾਲ ਬਾਅਦ 'ਚ ਆਪੇ ਆਪਣਾ ਕੰਮ ਨਿਬੜ ਜਾਂਦੇ, ਮੈਂ ਤੇਰੇ ਨਾਲ ਕਰਾ ਜੂੰਗਾ। ਤੂੰ ਐਂ ਕਰ ਛੇਤੀ ਉਹਨੂੰ ਪ੍ਰਾਹੁਣੇ ਨੂੰ ਫੋਨ ਕਰ, ਕਹਦੇ ਭਾਈ ਤੂੰ ਘਰੇ ਰਹੀਂ, ਉਦੋਂ ਬਾਅਦ ਕਿਤੇ ਅਗਲਾ ਵਗ ਬੁਗ ਜਾਂਦਾ। ਕਦੇ ਮੈਂ ਆਉਣਾ ਗਾ, ਤੁਸੀਂ ਲੈ ਕੇ ਉਹਨੂੰ ਨਾਲ ਅੱਜ ਆ ਜਾਓ ਉਰੇ, ਆਪਾਂ ਇਹਨੂੰ ਤੋੜ ਦਾਂਗੇ ਜੇ ਹਾੜੇ ਹੂੜੇ ਕੱਢ ਕੇ। ਆਹੋ ਹਾਂ, ਚੰਗਾ ਫਿਰ। ਲੈ ਕੇ ਨਾ ਮਾਮਾ ਕਹਿੰਦਾ ਮੈਂ ਆਉਣਾ ਗਾ ਉਹਨੂੰ ਲੈ ਕੇ ਨਾਲ, ਤੂੰ ਚਾਹ ਪਾਣੀ ਬਣਾ ਦੀ ਪਹਿਲਾਂ, ਚਾਹ ਪਾਣੀ ਦੇ ਦੀ, ਪਾਣੀ ਦੇ ਦੀ ਠੰਡਾ ਠੁੰਡਾ ਜੇ ਹੈਗਾ ਘਰੇ ਤਾਂ ਦੇਖ ਲਈ, ਇਹ ਮੈਂ ਮੰਗਾ ਦਿੰਦਾ। ਪਾਣੀ ਪੂਣੀ ਦੇ ਕੇ ਚਾਹ ਦੇ ਕੇ ਉਹਨੂੰ ਮੈਂ ਪੁੱਛ ਲਿਆ, ਉਹਨੂੰ ਕਹਿੰਦਾ ਮੈਂ ਲੈ ਕੇ ਆਉਣਾ, ਆਪਾਂ ਕਿਸੇ ਨਾ ਕਿਸੇ ਲੋਟ ਨੂੰ ਅੱਜ ਤੋਰੇ ਦੇਵਾਂਗੇ। ਠੀਕ ਹੈ, ਤੂੰ ਮਨ ਤੇ ਬੋਝ ਨਾ ਪਾ।
ਚਲ ਠੀਕ ਹੈ, ਠੀਕ ਆ।
ਠੀਕ, ਚੰਗਾ।
ਸ਼ੁਕਰ ਆ ਜੇ ਅੱਜ ਵਗ ਜੇ, ਜੇ ਨਿਬੜ ਜੇ, ਨਾਲੇ ਇਹਦਾ ਘਰ ਵਸਿਆ ਬਸ ਜੂ, ਨਾਲੇ ਮੇਰਾ ਵਸ ਜੂਗਾ, ਨਹੀਂ ਤਾਂ ਮੇਰਾ ਵੀ ਜਾੜਨਗੀਆਂ। ਚੱਲ ਵਧੀਆ ਜੇ ਵਗ ਜੇ ਅੱਜ। ਗਗਨਾ, ਇੰਨੇ ਪੈਸੇ ਕਿੱਥੋਂ ਆਏ ਤੇਰੇ ਲਵੋਂ?
ਕਿਉਂ, ਮੇਰੇ ਆਪਦੇ ਪੈਸੇ ਨੇ, ਮੇਰੀ ਮਿਹਨਤ ਦੀ ਕਮਾਈ ਹੈ,
ਤੂੰ ਕਿੱਥੋਂ ਲਈਆਂ? ਕਾਹਦੀ ਮਿਹਨਤ ਦੀ ਕਮਾਈ ਆ? ਡੀਸੀ ਲੱਗੀ ਆ ਤੂੰ?
ਮੇਰੇ ਸਹੁਰੇ ਤੋਂ ਲੈ ਕੇ ਆਈ ਹਾਂ।
ਸਾਰਿਆਂ ਤੋਂ ਕਦੋਂ ਲੱਗੀ ਆ? ਸਾਰਿਆਂ ਤੋਂ 200 ਰੁਪਇਆ ਲੈ ਕੇ ਆਈ ਤੀ ਕੁੱਲ।
ਨਾ ਭਾਬੀ, 6000 ਰੁਪਏ ਮੇਰਾ ਆਪਦਾ ਹੈਗਾ ਇਹ।
ਤੂੰ ਕਿੱਥੋਂ ਲਈਆਂ ਇਹ ਪੈਸੇ?
ਮੈਂ ਮੇਰੀ ਕਮਾਈ ਦੇ, ਮੇਰੇ ਹੱਕ ਦੀ ਕਮਾਈ ਪੈਸੇ ਨੇ ਇਹ, ਮੇਰੇ ਹੱਕ ਦੀ ਕਮਾਈ ਦੇ ਨੇ।
ਇਹ ਪੈਸੇ ਤਾਂ ਸਾਡੇ ਨੇ। ਹੱਕ ਦੀ ਕਮਾਈ ਦੇ ਕਾਹਦੇ ਨੇ ਤੇਰੇ ਇਹ?
ਤੁਹਾਡੇ ਕਿਵੇਂ ਹੋ ਗਏ ਪੈਸੇ ਇਹ?
ਕਿਉਂ ਪੈਸੇ ਮੈਨੂੰ ਤੈਨੂੰ ਮੰਮੀ ਨੇ ਫੜਾਏ ਨੇ ਸਾਰੇ।
ਪੈਸੇ ਮੇਰੇ ਆਪਦੇ ਪੈਸੇ ਨੇ ਇਹ, ਤੁਹਾਡੇ ਪੈਸੇ ਨਹੀਂ ਹੈਗੇ।
ਪੈਸੇ ਨਿਚਲੀ ਮੈਨੂੰ ਫੜਾ ਦੇ, ਇਹ ਪੈਸੇ ਤੇਰੇ ਨਹੀਂ ਹੈਗੇ।
ਨਾ ਭਾਬੀ, ਪੈਸੇ ਮੇਰੇ ਨੇ ਇਹ, ਠੀਕ ਹੈ?
ਤੂੰ ਕਿੱਥੋਂ ਲਈਆਂ ਪੈਸੇ ਇੰਨੇ?
ਮੇਰੇ ਹੱਕ ਦੀ ਕਮਾਈ ਹੈ ਇਹ।
ਕਾਹਦੀ ਕਮਾਈ ਹੈ ਤੇਰੀ?
ਕਿਉਂ, ਪੈਸੇ ਮੇਰੇ ਆਪਦੇ ਨੇ।
ਫਿਰ ਪੈਸੇ ਵੀ ਦੱਸ ਦੇ ਕਿੱਥੋਂ ਲਈਆਂ।
ਤੂੰ ਆਪਦਾ ਕੰਮ ਕਰ ਜਾ ਕੇ ਭਾਬੀ, ਪੈਸੇ ਮੇਰੇ ਨੇਗੇ।
ਕੰਮ ਕਿਉਂ ਕਰ, ਪੈਸੇ ਮੈਨੂੰ ਫੜਾ ਇਹ।
ਤੈਨੂੰ ਕੀ ਇਤਰਾਜ਼ ਹੈ? ਪੈਸੇ ਮੇਰੇ ਨੇ, ਤੈਨੂੰ
ਪੈਸੇ ਹੈਗੇ ਨੇ, ਸਾਰਾ ਦਿਨ ਤਾਂ ਤੇਰਾ ਭਾਈ ਕਮਾਉਂਦਾ, ਫੜ ਕੇ ਤੁਸੀਂ ਬਹਿ ਜਾਂਦੀ ਹੋ।
ਪੈਸੇ ਮੇਰੇ ਨੇ, ਤੈਨੂੰ ਕੀ ਚੱਕਰ ਹੈ?
ਪੈਸੇ ਨਿਚਲੀ ਮੈਨੂੰ ਫੜਾ ਦੇ, ਪੈਸੇ ਸਾਡੇ ਨੇ।
ਤੂੰ ਜਾ, ਚੱਲ ਆਪਦਾ ਕੰਮ ਕਰ ਜਾ ਕੇ, ਤੁਰਦੀ ਲੱਗ ਕਰੋ, ਤੂੰ ਤੁਰਦੀ ਲੱਗ ਕਰੋ ਜਾ ਕੇ, ਜਾ
ਐਂ ਕੰਮ ਕਿਵੇਂ ਕਰ? ਚੱਲ ਨਹੀਂ ਦਿੰਦੀ ਨਾ ਦੇ, ਨਾ ਮੈਂ ਤੇਰੇ ਭਾਈ ਨਾਲ ਗੱਲ ਕਰਦੀ, ਨਾ ਮੈਂ ਜਾ ਕੇ ਮੰਮੀ ਨੂੰ ਪੁੱਛਦੀ ਆ।
ਜਾ ਕਰ ਲੈ ਜਾ ਕੇ, ਜਾ, ਡਰ ਨਹੀਂ ਮਾਰਿਆ ਮੈਨੂੰ ਉਹਦਾ।
ਮੰਮੀ, ਤੂੰ ਗਗਨ ਨੂੰ ਪੈਸੇ ਫੜਾ ਕੇ ਹੀ ਆਉਣਾ?
ਨਾ ਭਾਈ, ਮੈਂ ਤਾਂ ਫੜਾਈ ਨਹੀਂ ਹੈਗੇ।
ਹੋਰ ਗਗਨ ਤਾਂ ਇੰਨੇ ਪੈਸੇ ਲਈ ਬੈਠੀ ਆ।
ਨਾ ਹਾਂ, ਮੈਂ ਫੜਾਈ ਨਹੀਂ ਹੈਗੇ।
ਫਿਰ ਹੋਰ ਉਹ ਪੈਸੇ ਕਿੱਥੋਂ ਲਈ ਹੋਏ ਨੇ?
ਭਾਈ ਉਹਦੇ ਕੋਲੇ ਪੈਸੇ ਹੈਗੇ ਸੀਗੇ, ਮੈਂ ਨਹੀਂ ਫੜਾ।
ਉਹਦੇ ਪੈਸੇ ਕਿੱਥੋਂ ਆਏ? ਤੇ ਪਹਿਲਾਂ ਉਹਦੇ ਕੋਲ ਹੈ ਨਹੀਂ ਤੇ ਪੈਸੇ ਤੂੰ ਫੜਾ ਕੇ ਆਈ ਉਹਨੂੰ ਸਾਰੇ।
ਮੈਂ ਕਿਹਾ ਮੈਂ ਨਹੀਂ ਪੈਸੇ ਫੜਾਏ ਹੈਗੇ। ਮੈਂ ਕਿਹਾ ਨਹੀਂ ਪੁੱਤ, ਮੈਂ ਫੜਾ ਕੇ ਨਹੀਂ ਹੈਗੀ, ਮੈਂ ਤਾਂ ਫੜਾਏ ਨਹੀਂ ਪੈਸੇ ਉਹਨੂੰ, ਉਹਦੇ ਪੈਸੇ ਉਹਦੇ ਕੋਲੇ ਨੇਗੇ।
ਮੈਨੂੰ ਨਹੀਂ ਪਤਾ, ਮੈਂ ਗਿਣਦੀ ਵੀ ਦੇਖੀ ਆ, ਤੂੰ ਉਹਨੂੰ ਫੜਾ ਕੇ ਆਈ ਆ।
ਮੈਂ ਕਿਹਾ ਨਹੀਂ, ਉਹਨੇ ਫੜਾਏ ਨਹੀਂ ਬਾਈ, ਮੈਂ ਫੜਾਏ ਨਹੀਂ ਹੈਗੇ, ਮੰਨ ਲਿਆ ਕਰ, ਆਖੀ ਲੱਗਦੇ ਹੁੰਦੇ ਨੇ, ਮੰਨ ਲਿਆ ਕਰ, ਮੈਂ ਨਹੀਂ ਪੈਸੇ ਫੜਾਏ ਉਹਨੂੰ।
ਹੋਰ ਪੈਸੇ ਇੰਨੇ ਕੁ ਕਿੱਥੋਂ ਆਏ ਨੇ ਉਹਦੇ ਕੋਲ?
ਉਹਦੇ ਕੋਲ ਹੈਗੇ ਨੇਗੇ, ਉਹਦੇ ਕੋਲ ਕੀ ਪੈਸੇ ਨਹੀਂ ਹੈਗੇ? ਅੱਛਾ ਹੈਗੇ ਨੇ, ਹੈਗੇ ਕਿਉਂ ਨਹੀਂ ਉੱਥੇ?
ਉਹਦੇ ਕੋਲ ਪੈਸੇ ਹੈ ਹੀ ਨਹੀਂ ਤੇ ਕਬੀਲਦਾਰੀ ਤੂੰ ਉਹਨੂੰ ਫੜਾਉਂਦੀ ਜਾਂਦੀ ਆ। ਇੰਨਾ ਥੋੜਾ ਹੁੰਦਾ ਵੀ ਘਰ 'ਚ ਤੂੰ ਉਹ ਕਰਕੇ ਰੱਖ ਉਹਨੂੰ।
ਮੈਂ ਕਿਹਾ ਨਹੀਂ ਬਈ, ਮੈਂ ਪੈਸੇ ਉਹਨੂੰ ਕਬੀਲਦਾਰੀ ਮੈਂ ਫੜਾਉਂਦੀ ਨਹੀਂ, ਉਹਦੇ ਪੈਸੇ ਨੇ ਉਹ, ਮੈਂ ਨਹੀਂ ਫੜਾਉਣਾ।
ਸਾਡੇ ਸਿਰ ਚੜਾਈ ਜਾਂਦੀ ਉਹਨੂੰ ਦਿਨੋਂ ਦਿਨੋਂ
ਐਂ ਕਿਵੇਂ ਚੜਾਈ ਜਾਂਦੀਆਂ?
ਚੜਾਈ ਜਾਂਦੀ ਆ, ਜਦੋਂ ਕਬੀਲਦਾਰੀ ਸਾਡੇ ਸਾਡੇ ਘਰ ਦੀ ਉਹਨੂੰ ਫੜਾਈ ਜਾਂਦੀ ਆ ਤੂੰ ਸਾਰੀ।
ਐਂ ਕਿਆ ਫੜਾਈਆਂ ਨੇ? ਚੱਲ ਫੜਾਈਆਂ ਨੇ, ਫੜਾਈ ਜਾਂਦੀਆਂ ਸਹੀ, ਚੱਲ ਜਿਵੇਂ ਜਿਵੇਂ ਤੂੰ ਚੱਲੇ ਮੁਝੇ ਤੂੰ
ਐ ਕਿਵੇਂ ਫੜਾਈ ਜਾਂਦੀ ਆ ਤੂੰ? ਕਮਾਉਂਦਾ ਉਹ ਆ, ਪਾਉਣੀ ਤੂੰ ਉਹਨੂੰ ਆ।
ਐਂ ਕਿਵੇਂ ਕਹੀਆਂ ਨੇ? ਮੇਰੇ ਕਿਹਾ ਸੁਣ, ਮੈਂ ਤਾਂ ਚੱਲ ਫੜਾਏ ਫੜਾਏ ਸਹੀ ਨਹੀਂ, ਚੱਲ ਤੂੰ ਲਾ ਲੈ ਜ਼ੋਰ ਜਿਹੜਾ ਲਾਉਣੀ ਹੈਗੀ।
ਐ ਨਹੀਂ ਉਹ ਕਰ ਦਿੰਦੇ, ਇੱਕ ਦਿਨ ਪਛਤਾਵੇਂਗੀ, ਆਪਦੇ ਪੈਰਾਂ ਤੇ ਆਪੇ ਕੰਡੇ ਉਹ ਕਰੀ ਜਾਂਦੀ ਆ ਤੂੰ।
ਮੈਂ ਕਿਹਾ ਨਹੀਂ, ਮੈਂ ਪਛਤਾਉਂਦੀ ਹੈਗੀ, ਮੈਂ ਕੋਈ ਕੰਡੇ ਨਹੀਂ ਬੀਜਦੀ, ਕੁਛ ਨਹੀਂ ਕਰਦੀ ਹੈ। ਦੇਖ ਭਾਈ, ਮੇਰੀ ਸੁਣ ਲੈ ਗੱਲ, ਉਹ ਤਾਂ ਅੱਧ ਦੀ ਮਾਲਕਣੀ ਆ, ਉਹ ਤਾਂ ਐਂ ਫੜਾਉਂਗੀ ਮੈਂ ਤੁਹਾਨੂੰ।
ਐ ਕਿਵੇਂ ਫੜਾਵੇਂਗੀ ਮੰਮੀ?
ਮੈਂ ਕਿਹਾ
ਸਾਰਾ ਦਿਨ ਤਾਂ ਉਹ ਕਮਾਉਂਦਾ, ਉਹਦੇ ਪੈਸੇ ਨੇ ਉਹ। ਜੇ ਤਾਂ ਇਹ ਕਮਾ ਕੇ ਲਿਆਉਂਦੀ ਫਿਰ ਤੈਨੂੰ ਪਤਾ ਲੱਗੇ।
ਉਹਦਾ ਅੱਧ ਦਾ ਸਭ ਕੁਛ ਹਿੱਸਾ, ਸਾਰਾ ਕੁਛ ਉਸੇ ਦੇ ਅੱਧ ਦਾ।
ਐ ਅੱਧ ਦਾ ਕਿਵੇਂ? ਅੱਧ ਦਾ ਤਾਂ ਇਹਦਾ ਸਹੁਰੇ ਆ, ਉੱਥੇ ਜਾ ਕੇ ਮਾਰਿਆ ਐ ਰੋਬ।
ਨਾ ਨਾ, ਇਹ ਗੱਲ ਤਾਂ ਮੈਂ ਕਿਹਾ ਬਣਦੀ ਨਹੀਂ, ਮੈਂ ਤਾਂ ਉਹਨੂੰ ਐਵੇਂ ਜੇ ਕਰੂ ਫੜਾਉ, ਤੂੰ ਜ਼ੋਰ ਲਾ ਲੈ ਜਿਹੜਾ ਲੱਗਦਾ।
ਫਿਰ ਤੇ ਇਹ ਵਿਆਹੀ ਕਾਹਤੋਂ ਦੇ, ਜੇ ਤੇ ਉਰੀ ਵਾਲੀ ਨੂੰ ਕੁਮਾਰੀ ਰੱਖ ਲੈਂਦੀ।
ਐਂ ਕਿ ਮੈਂ ਕੁਮਾਰੀ ਰੱਖ ਲੈਂਦੀ ਸੀ, ਹੁਣ ਮੈਂ ਮਟਿਆਰਤੀ ਨੂੰ ਮੈਂ ਵਿਆਹਾਂ ਨਾ।
ਫਿਰ ਵਿਆਹ ਕੇ ਕਿਹੜਾ ਤੇ ਇਹ ਤੋਰੀਏ, 3 ਮਹੀਨੇ ਤਾਂ ਹੋ ਗਏ ਨੇ ਉਰੇ ਬੈਠੀ ਨੂੰ।
ਨਾ ਮੈਂ ਕਿਹਾ ਮੇਰੇ ਕਿਹਾ ਹੁਣ ਕੁਛ ਹੋ ਗਿਆ, ਤਿੰਨ ਹੋ ਗਏ ਭਾਵੇਂ ਦੋ ਹੋ ਗਏ, ਮੈਂ ਤੈਨੂੰ ਆਪਦੇ ਉਹਦੇ ਚੌਲਾੜ ਮੈਂ ਤਾਂ ਉਹਦੇ ਪੂਰੇ ਕਰੂੰ ਜਿਵੇਂ ਉਹ ਕਰਦੀ ਹੈ।
ਚਾਅ ਪੂਰੇ ਤਾਂ ਕਰਦੇ ਦੇ, ਪਰ ਸਹੁਰੇ ਵਧੀਆ ਲੱਗਦੀ ਉਹ ਚਾਅ ਪੂਰੇ ਕਰਦੀ, ਉਰੇ ਨਹੀਂ ਲੱਗਦੀ ਉਹ।
ਮੈਂ ਕਿਹਾ ਨਹੀਂ, ਮੈਂ ਕਿਹਾ ਉਰੇ ਵੀ ਉਹ ਵਧੀਆ ਲੱਗਦੀ ਹੈਗੀ।
ਉਰੇ ਕਿੱਥੇ ਵਧੀਆ ਲੱਗਦੀ ਉਹ? ਹੁਣ ਕਬੀਲਦਾਰੀ ਵੀ ਤੂੰ ਉਹਨੂੰ ਉਹ ਕਰਨ ਲੱਗ ਗਈ।
ਨਹੀਂ, ਮੈਂ ਕਿਹਾ ਮੈਂ ਤਾਂ ਉਸੇ, ਮੇਰੀ ਗੱਲ ਸੁਣੋ, ਜਦੋਂ ਉਹ ਅੱਧ ਦੀ ਮਾਲਕਣੀ ਮੈਂ ਤਾਂ ਫੜਾਉਂਗੀ।
ਐਂ ਕੀ ਬਣਾਵੇਂਗੀ? ਅਸੀਂ ਪੈਸੇ ਨਹੀਂ ਉਹਨੂੰ ਫੜਨ ਦਿੰਦੇ।
ਮੈਂ ਕਿਹਾ ਫਿਰ ਤੂੰ ਫੜਨੇ ਨਹੀਂ, ਮੈਂ ਤਾਂ ਫੜਾਉਂਗੀ, ਤੂੰ ਲਾ ਲੈ।
ਤੂੰ ਨਾ ਜ਼ਿਆਦਾ ਅਸਰ ਚੜਾਈ ਜਾਂਦੀ ਆ।
ਮੈਂ ਤਾਂ ਜੇ ਤੂੰ ਸਿਰ ਚੜਾਉਂ, ਤੂੰ ਜ਼ੋਰ ਲਾਉਣਾ ਜਿਹੜਾ ਲਾ ਲੈ ਆਪਦਾ।
ਤੈਨੂੰ ਅਸੀਂ ਜ਼ੋਰ ਵੀ ਲਾ ਕੇ ਦਿਖਾਵਾਂਗੇ, ਪਰ ਅਸੀਂ ਕਬੀਲਦਾਰੀ ਨੀ ਉਹਨੂੰ ਫੜਾਉਣ ਦਿੰਦੇ।
ਫੜਾਉਂਦੇ ਮੈਨੂੰ ਕਹਿੰਦੀ, ਮੈਂ ਤਾਂ ਐਵੇਂ ਜੇ ਕਰੂੰ ਫੜਾਉਂਗੀ।
ਆਉਣ ਦਿਨ ਦੱਸਦੀ ਆ ਵੀ ਸਾਰੇ ਪੈਸੇ ਫੜਾ ਤੇ ਉਹਨੂੰ।
ਮੈਂ ਤਾਂ ਉਹਦੇ ਚੌ ਲੱਡ ਪੂਰੇ ਕਰੂੰਗੀ, ਮੇਰੀ ਧੀ ਜਦੋਂ ਉਰੇ ਹੈ, ਮੈਂ ਤਾਂ ਉਹਦੇ ਉਰੇ ਵੀ ਚੌ ਲੱਡ ਪੂਰੇ ਕਰੂੰਗੀ।
ਉਹਦੇ ਤਾਂ ਸੌਰੀ ਵਧੀਆ ਲੱਗਦੇ ਨੇ ਚਾਅ ਪੂਰੇ।
ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਤਾਂ ਫੜਾ
ਬੈਠੀ ਤਾਂ ਉਹ ਉਰੀ ਆ, ਚਾਅ ਪੂਰੇ ਕਾਹਦੇ ਕਰੂਗੀ ਉਹ?
ਨਾ, ਮੈਂ ਤਾਂ ਉਰੇ ਕਰੂੰ ਉਹਦੇ ਚੌ ਲੱਡ ਪੂਰੇ।
ਚਾਹੇ ਜਿਹੜਾ ਤੇਥੋਂ ਹੁੰਦਾ ਕੁਛ ਕਰ ਲੈ, ਜਿਵੇਂ ਚਾਅ ਪੂਰੇ ਕਰਨੇ ਤੂੰ ਕਰ ਦੇ, ਸਭ ਤੋਂ ਨਹੀਂ ਤੁਹਾਡੇ ਨਾਲ ਮੱਥਾ ਵੱਜਦਾ।
ਲੈ ਕੁੜੀ ਪੈਸੇ ਜਿਹੜੇ ਤੈਨੂੰ ਪੈਸੇ ਫੜਾਏ ਨੇ ਮੰਮੀ ਨੇ। ਸੁਣਿਆ ਨਹੀਂ ਹੈਗਾ ਤੈਨੂੰ? ਜਿਹੜੇ ਮੰਮੀ ਨੇ ਪੈਸੇ ਫੜਾਏ ਨੇ, ਮੈਂ ਪੈਸੇ ਮੰਗਦਾ ਤੇਤੋਂ।
ਕਿਹੜੇ ਪੈਸੇ?
ਮਾਤਾ ਨੇ ਫੜਾਏ ਨੇ ਜਿਹੜੇ ਤੈਨੂੰ ਪੈਸੇ।
ਮੈਨੂੰ ਕੋਈ ਮਤਲਬ ਪੈਸੇ ਨਹੀਂ ਫੜਾਏ।
ਪੈਸੇ ਕਿਉਂ ਨਹੀਂ ਫੜਾਏ? ਮੈਨੂੰ ਸਾਰਾ ਕੁਝ ਦੱਸਤਾ ਕਿਰਨਾਂ ਨੇ ਫੋਨ ਕਰਕੇ, ਕਹਿੰਦੀ ਮਾਤਾ ਨੇ ਕਿਰਨਾਂ ਉਹਨੂੰ ਗਗਨ ਨੂੰ ਪੈਸੇ ਫੜਾ ਤੇ।
ਅੱਛਾ, ਮੇਰੇ ਭਾਬੀ ਟਲੀ ਨਹੀਂ ਹੈ, ਦੱਸ ਹੀ ਦਿੱਤਾ ਭਾਬੀ ਨੇ ਫੋਨ ਕਰਕੇ ਫਿਰ।
ਹਾਂ ਹਾਂ, ਦੱਸਤਾ ਦੱਸਦਾ, ਦੱਸੂਗੀ ਨਹੀਂ ਹੋਰ ਕਿਹਨੂੰ ਦੱਸੂਗੀ? ਮੈਨੂੰ ਲੋੜ ਆ ਪੈਸਿਆਂ ਦੀ, ਪੈਸੇ ਫੜਾ ਲਿਆ।
ਨਾਲੇ ਵੀਰੇ, ਪੈਸੇ ਮੇਰੇ ਆਪਦੇ ਨੇ, ਠੀਕ ਹੈ? ਮੰਮੀ ਨੇ ਮੈਨੂੰ ਕੋਈ ਪੈਸੇ ਦਿੱਤੇ ਹੈਗੇ।
ਨਾ ਤੇਰੇ ਪੈਸੇ ਕਿੱਥੋਂ ਆ ਗਏ? ਤੇਰੇ ਕੋਲ ਤਾਂ ਸਾਰੀ 200 ਰੁਪਏ ਜਦੋਂ ਆਈ ਤੀ।
ਮੇਰੇ ਖਾਤੇ 'ਤੇ ਪੈਸੇ ਹੈਗੇ ਤੇ 6000 ਰੁਪਇਆ।
ਹਾਂ, ਖਾਤੇ ਤੂੰ ਕਦੋਂ ਗਈਆਂ ਵੀ ਕਢਾ ਕੇ ਲਈਆਂ ਪੈਸੇ?
ਮੇਰੇ ਖਾਤੇ ਪਹਿਲਾਂ ਮੇਰੇ ਪੈਸੇ ਹੈਗੇ ਦੀਏ।
ਹਾਂ, ਤੂੰ ਲੱਗੀ ਹੋਈ ਐ ਗਾਂ ਮਾਸਟਰ ਨਹੀਂ, ਵਿਹਲੀ ਤਾਂ ਤੂੰ ਬੈਠੀ ਐ।
ਮੈਂ ਤਾਂ ਲੱਗੀ ਹੋਈ ਆ ਵੀਰੇ, ਕੋਈ ਨਾ।
ਉਹ ਲੱਗੀ ਹੋਈ ਐ। ਲੈ ਗੱਲ ਕਰਾ ਮਾਤਾ ਨਾਲ। ਮਾਤਾ
ਪੁੱਛ ਲਾ ਮਾਤਾ ਨੂੰ।
ਨੀ ਮਾਤਾ, ਉਰੇ ਆ ਮਾੜੀ ਜੀ।
ਹਾਂ ਭਾਈ, ਕੀ ਰੌਲਾ ਪਾਇਆ ਤੁਸੀਂ ਨੇ ਭੈਣ ਭਾਈਆਂ ਨੇ? ਕੀ ਹੋ ਗਿਆ?
ਮੈਂ ਤੋਂ ਪੈਸੇ ਮੰਗਦਾ, ਪੈਸੇ ਨਹੀਂ ਦੇਣ ਚਾਹ ਰਹੀ ਹੈਗੀ।
ਇਹ ਤੈਨੂੰ ਪੈਸੇ ਕਿੱਥੋਂ ਦੇ ਦੂਗੀ?
ਆ ਜਿਹੜੇ ਪੈਸੇ ਤੈਂ ਫੜਾਏ ਨੇ ਇਹਨੂੰ, ਉਹ ਪੈਸੇ ਮੰਗਦਾ।
ਮੈਂ ਕਦੋਂ ਫੜਾਏ ਨੇ ਇਹਨੂੰ ਪੈਸੇ?
ਹਾਂ, ਕਿਉਂ ਫੜਾਏਗਾ ਤੂੰ ਨਹੀਂ ਹੈਗੇ ਫੜਾਏ ਨੇ?
ਮੈਂ ਨਹੀਂ ਬਾਈ ਪੈਸੇ ਪੂਸੇ ਫੜਾਏ ਹੈਗੇ।
ਉਹ ਤੈਂ ਪੈਸੇ ਫੜਾਏ ਨੇ ਇਹਨੂੰ, ਚੁੱਪ ਕਰਕੇ ਦੇ ਕਹਿ ਦੇ ਮੈਂ ਸੌਦਾ ਪੱਤਾ ਲਿਆਉਣਾਗਾ।
ਮੈਂ ਕਿਹਾ ਬਾਈ ਮੈਂ ਪੈਸੇ ਫੜਾਏ ਨਹੀਂ ਹੈਗੇ, ਆਖੇ ਲੱਗਦੇ ਹੁੰਦੇ ਨੇਗੇ।
ਤੈਂ ਫੜਾਏ ਨਹੀਂ ਹੈਗੇ, ਉਹਨੇ ਕਿਰਨਾਂ ਨੇ ਕਹਿੰਦੀ ਮੈਂ ਫੜਾਉਂਦੀ ਦੇਖੀ ਆ ਉਹ।
ਉਹ ਤਾਂ ਉਹੀ ਭੌਂਕੀ ਜਾਂਦੀ ਹੈਗੀ।
ਉਹੀ ਕਿਉਂ ਭੌਂਕੀ ਜਾਂਦੀ ਆ ਗੱਲਾਂ, ਸਹੀ ਕਹਿੰਦੀ ਆ ਉਹ।
ਉਹ ਤਾਂ ਉਹਨੇ ਕੀ ਦੇਖੀ ਮੈਂ ਫੜਾਉਂਦੀ? ਮੈਂ ਰਲਵੇ ਪੈਸੇ ਕਿੱਥੋਂ ਆ ਗਏ ਮੈਂ?
ਹਾਂ, 3 ਮਹੀਨੇ ਹੋ ਗਏ ਬੈਠੀ ਨੂੰ ਖਾਂਦੀ ਨੂੰ ਇਹਨੂੰ, 6000 ਰੁਪਏ ਨਹੀਂ ਫੜਾ ਸਕਦੀ ਏ।
ਅੱਛਾ, ਹੁਣ ਤੂੰ ਤਾਂ ਖਾਣ ਪੀਣ ਵੀ ਗਿਣੇਗਾ ਤੂੰ?
ਤੂੰ ਗਿਣੂਗਾ ਨਹੀਂ ਹੈਗਾ।
ਨਹੀਂ, ਲੋਕ ਤੈਨੂੰ ਕੀ ਕਹਿਣਗੇ?
ਨਾ ਲੋਕ ਕਹਿਣਗੇ ਫਿਰ ਇਹ ਕੀ ਦੱਸ ਕਮਾਉਂਦੀ ਆ ਉਰੇ ਘਰ ਦਾ, ਪੈਸੇ ਤਾਂ ਆਪਣੀ ਨੇ ਉਹ।
ਤੇਰੇ ਪੈਸੇ ਕਿਵੇਂ ਨੇ, ਉਹਦੇ ਪੈਸੇ ਨੇ? ਬਾਈ ਮੈਂ ਨਹੀਂ ਫੜਾਏ ਫੜੂ ਹੈਗੇ ਪੈਸੇ।
ਫੜਾਈ ਜਾਂਦੇ ਫੜਾਈ ਜਾਂਦੇ।
ਇਹ ਕਿੰਨੇ ਮੈਂ ਨਹੀਂ ਫੜਾਏ ਹੈਗੇ।
ਤੂੰ ਚੁੱਪ ਕਰਕੇ ਇਹਨੂੰ ਕਹਦੇ ਵੀ ਪੈਸੇ ਫੜਾ ਦੂਗੀ, ਮੈਂ ਸੌਦਾ ਲੈਣ ਲਿਆ। ਫੜਾ ਆਪਣੀ ਪੈਸੇ ਆ, ਫੜਾ ਇਹ ਚ ਕਿੱਦਾਂ ਚ ਨੇ ਪੈਸੇ ਫੜਾ।
ਤੁਹਾਡੇ ਪੈਸੇ ਨਹੀਂ ਮਿਲੇ, ਮੇਰੇ ਪੈਸੇ ਆਪਦੇ ਨੇ।
ਉਹ ਤੂੰ ਲੈ ਕੇ ਕਿੱਥੋਂ ਆਈ ਆ ਤੂੰ ਪੈਸੇ? ਮਾਤਾ ਨੇ ਤੈਨੂੰ ਫੜਾਏ ਨੇ ਪੈਸੇ।
ਵੀਰੇ, ਮੇਰੇ ਖਾਤੇ ਪਹਿਲਾਂ ਪੈਸੇ ਹੈਗੇ ਸੀਗੇ।
ਹਾਏ ਓਏ ਰੱਬਾ, ਖਾਤੇ 'ਚ ਤੂੰ ਕਦੋਂ ਕਢਾ ਕੇ ਲਈ ਮੈਨੂੰ?
ਉਹ ਪੈਸੇ ਮੇਰੇ ਨੇ, ਮੇਰੇ ਸਹੁਰੇ ਤੋਂ ਲੈ ਕੇ ਆਈ ਸੀ ਖਾਤੇ 'ਚ ਪਵਾ ਕੇ।
ਹਾਂ, ਸਹੁਰੇ ਤੋਂ ਲੈ ਕੇ ਆਈ। ਸਹੁਰੇ ਤਾਂ ਤੂੰ ਮੀਂਹ ਤਾਂ ਲਾ ਕੇ ਆਈ ਆ ਸਹੁਰੇ, 2 ਮਹੀਨੇ ਹੋ ਗਏ ਤੈਨੂੰ ਉਰੇ ਬੈਠੀ ਨੂੰ।
ਬਸ ਉਹ ਪੈਸੇ ਮੇਰੇ ਨੇਗੇ, ਠੀਕ ਹੈ? ਵਾਲਾ ਬੰਦਾ ਪਕਾਈ ਮਾਰਨ ਦੀ ਲੋੜ ਨਹੀਂ, ਪੈਸੇ ਮੇਰੇ ਨੇ।
ਉਰੇ ਬੈਠੀ ਆਂਗੀ ਬਾਣੀ ਆਰਾਮ ਨਾਲ। ਲੈ ਮਾਤਾ ਗੱਲ ਸੁਣ ਲੈ, ਜਿਹੜੇ ਕਮਾ ਕੇ ਲਿਆਉਣਾ ਮੈਂ, ਤੂੰ ਚੱਕ ਕੇ ਪੈਸੇ ਇਹਨੂੰ ਫੜਾ ਦਿੰਦੀ, ਇਹਨੂੰ ਮੁਖਤਿਆਰ ਬਣਾਤਾ ਘਰ ਦੇ ਤੋਂ। ਅੱਗੇ ਤੋਂ ਮੈਂ ਤੈਨੂੰ ਪੈਸੇ ਨਹੀਂ ਦਿੰਦਾ ਜਿਹੜੇ ਮੈਂ ਕਮਾ ਕੇ ਲਿਆਉਣਾਗਾ।
ਭਾਈ ਚੱਲ ਫਿਰ ਮੈਂ ਤਾਂ ਮੁਖਤਿਆਰ ਵੀ ਇਹਨੂੰ ਬਣਾਉਂਗੀ।
ਹਾਂ, ਬਣਾਏਗੀ ਕਿਵੇਂ? ਅੱਗੇ ਤੂੰ ਲੈ ਉੱਤੇ ਰੋਹ ਮਾਰਦੇ, ਲੈ ਮੇਰੇ ਤੇ ਮਾਰਦੀ ਆ। ਆਪਣੇ ਪੈਸੇ ਨੇ, ਆਪਣੇ ਪੈਸੇ ਹੀ ਦੱਬੀ ਬੈਠੀ ਆ। ਲੈ ਵੀ ਸੌਦਾ ਪੱਤਾ ਲਿਆਉਣਾ, ਇਹਨੂੰ ਪਤਾ ਨਹੀਂ ਹੈਗਾ ਵੀ ਆਪਾਂ ਖਾਣਾ ਕੁਛ।
ਐਂ ਕਿਵੇਂ ਦੱਬੀ ਬੈਠੀ ਹੈਗੀ? ਪੈਸੇ ਇਹਦੇ ਨੇ ਉਹ।
ਆਹ ਇਹਦੇ ਨੇ ਪੈਸੇ, ਉਹੀ ਮਾਰੀ ਜਾਂਦੀ ਆ ਤੂੰ ਵੀ ਇਹਦੇ ਨਵੀਰ ਮੇਰ ਕਰਾਈ ਜਾਂਦੀ ਆ। ਜਿੱਦੇ ਘਰ ਪੱਟ ਲਿਆ ਉਦੋਂ ਤੂੰ ਝੱਕ ਕੇ ਗਈ ਮੂੰਹ ਚ ਲੈ।
ਲੈ ਐਂ ਕਿਵੇਂ ਹੁਣ ਘਰ ਪੜਦੀ ਫਿਰਦੀ ਆ?
ਹਾਂ, ਘਰ ਪੱਟਦੀ ਫਿਰਦੀ ਆ। ਤੂੰ ਕਹਿ ਵੀ ਪੈਸੇ ਫੜਾ ਭਾਈ ਇਹਦੇ ਮੁੰਡੇ ਦੇ ਜਦੋਂ ਪੈਸੇ ਨੇ।
ਪੈਸੇ ਉਹਦੇ ਨੇ ਬਾਈ।
ਜਦੋਂ ਪੈਸੇ ਮੇਰੇ ਨੇਗੇ।
ਉਹ ਮੈਨੂੰ ਪਤਾ ਹੀ ਹੈ ਸਭ ਤੇਰੇ ਨੇ, ਕਿਹਦੇ ਨੇ ਪੈਸੇ। ਮੇਰੀ ਗੱਲ ਸੁਣ ਲਓ ਦੋਨੇ ਜਾਣੀਆਂ, ਅੱਗੇ ਤੋਂ ਲਿਆ ਕੇ ਮੈਂ ਤਾਂ ਪੈਸੇ ਕਿਰਨਾਂ ਨੂੰ ਫੜਾਇਆ ਕਰੂੰਗਾ। ਸੁਣ, ਤੁਸੀਂ ਤਾਂ ਮੈਨੂੰ ਨਾਲ ਕੋਈ ਹਿਸਾਬ ਦੇਵੋ, ਉਹ ਹੱਕਦਾਰ ਆ ਪੈਸਾ, ਪੈਸੇ ਮੈਂ ਉਹਨੂੰ ਫੜਾਉਂਗਾ,
ਅੱਛਾ ਮੇਰੀ ਗੱਲ ਸੁਣ, ਉਹ ਕਿਰਨਾ ਹੇਮਾ ਮਾਲਿਨੀ ਬਣ ਗਈ ਹੈਗੀ, ਉਹ ਪੈਸੇ ਫੜੂਗੀ?
ਉਹੀ ਫੜੂਗੀ ਪੈਸੇ ਤਾਂ।
ਮੈਂ ਵੱਡੀ ਆ ਕਿ ਕਿਰਨਾ ਵੱਡੀ ਆ?
ਨਹੀਂ, ਤੁਸੀਂ ਕਦੇ ਕੋਈ ਰੁਪਈਏ ਦਾ ਹਿਸਾਬ ਦਿੱਤਾ ਵੀ ਕਿੱਧਰ ਗਏ ਪੈਸੇ?
ਸਾਹਿਬ ਸਾਰੀ ਸਾਹਿਬ ਹੈ, ਸਾਹਿਬ ਹੈ।
ਨਾ ਕੋਈ ਤੁਸੀਂ ਘਰੇ ਕੋਈ ਚੀਜ਼ ਸੌਦਾ ਪੱਤਾ ਲਿਆਉਣੀ ਹੋ, ਨਾ ਤੁਸੀਂ ਕੁਛ ਕਰਦੀ ਹੋ, ਨਾ ਤੁਸੀਂ ਸਿਲੰਡਰ ਭਰਾਇਆ, ਕੁਛ ਵੀ ਨਹੀਂ ਕਰਿਆ।
ਨਹੀਂ, ਸਭ ਕੁਛ ਹੀ ਕਰਦੇ ਹਾਂ ਅਸੀਂ, ਹੋਰ ਪੈਸੇ ਕਿੱਧਰ ਗਏ ਨੇਗੇ? ਅੱਛਾ ਅੱਜ ਤੋਂ ਉਹ ਬਣ ਗਈ ਹੈ, ਕਿਰਨਾ ਬਣ ਗਈ।
ਉਹੀ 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 ਬਣੂਗੀ, ਮੈਂ ਤੈਨੂੰ ਦੱਸਤਾ, ਪੈਸੇ ਉਹਨੂੰ ਲਿਆ ਕੇ ਫੜਾਊ ਮੈਂ, ਉਹੀ ਕਬੀਲਦਾਰੀ ਚਲਾਊ।
ਐਂ ਕਿਵੇਂ ਬਣ ਗਈ? ਘਰ ਚ ਨਹੀਂ, ਕਿਰਨਾ ਵੱਡੀ ਹੈ ਕਿ ਮੈਂ ਵੱਡੀ ਆ?
ਚੱਲ ਵੱਡੀ ਛੋਟੀ ਤਾਂ ਜੇ ਤੇਰੇ ਭਾਈ ਆਪਦੇ ਤੁਹਾਡੇ ਕੰਮ ਸਹੀ ਹੁੰਦੇ, ਮੈਂ ਤੈਨੂੰ ਅੱਗੇ ਫੜਾਉਂਦੀ ਤੀ ਪੈਸੇ।
ਉਹ ਸਹੀ ਨੂੰ ਸੀ, ਹੋਰ ਕੀ ਕਰ ਦਿਆਂਗੇ?
ਹਾਂ, ਤੂੰ ਚੱਕ ਕੇ ਪੈਸੇ ਇਹਨੂੰ ਫੜਾਈ ਜਾਂਦੀ, ਇਹਨੇ ਦੱਸ ਪੈਸੇ ਕੀ ਕਰਨੇ ਨੇ?
ਇਹਨੇ ਪੈਸੇ ਲਿਜਾਣੇ ਕਿੱਥੇ ਨੇਗੇ? ਮੈਂ ਫੜਾਏ ਨਹੀਂ ਇਹਨੂੰ, ਮੈਂ ਪੈਸੇ ਕਹੀ ਜਾਂਦੀ ਆ।
ਉਹ ਪੈਸੇ ਮੇਰੇ ਨੇਗੇ।
ਉਹ ਕਿਉਂ ਨਹੀਂ? ਉਹ ਚੱਲ ਬਈ, ਤੁਹਾਡੀ ਗੱਲ ਸੁਣੀ, ਮੈਨੂੰ ਸਭ ਪਤਾ ਲੱਗ ਗਿਆ ਪੈਸੇ ਕਿਹਦੇ ਨੇ ਪੈਸੇ ਨਾ। ਅੱਗੇ ਤੋਂ ਮੈਂ ਤਾਂ ਕਿੰਨਾਂ ਨੂੰ ਪੈਸੇ ਫੜਾਊ, ਮੇਰਾ ਪੈਂਡਾ ਛੱਡੋ ਬਸ।
ਤੂੰ ਕਿਰਨਾਂ ਨੂੰ ਫੜਾ ਕੇ ਦਿਖਾਈ ਪੈਸੇ, ਮੈਂ ਫੜੂੰਗੀ।
ਹਾਂ, ਮੈਂ ਐਂ ਫੜਾਊਂਗਾ, ਹਾਂ ਐਂ ਫੜਾਊਂ।
ਐਂ ਕਿਵੇਂ ਫੜਾਵੇਂਗਾ ਤੂੰ ਕਿਰਨਾਂ ਨੂੰ ਪੈਸੇ?
ਮੈਨੂੰ ਸਭ ਪਤਾ ਲੱਗ ਗਿਆ ਤੁਹਾਡਾ ਦੀ ਚਾਲ ਦਾ, ਮੈਂ ਅੱਗੇ ਤੋਂ ਤੁਹਾਨੂੰ ਪੈਸੇ ਨਹੀਂ ਫੜਾਉਂਦੇ ਹੈਗੇ, ਉਹਦਾ ਪਤਾ ਲੱਗ ਗਿਆ ਮੈਨੂੰ, ਮੈਂ ਤਾਂ ਜਾਂਦਾ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਅਗਲਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਜੀ ਅਗਲੇ ਭਾਗ 'ਚ।